ਇੱਕ ਬਜ਼ੁਰਗ ਬਾਬਾ ਨੂਮਾ ਨੋਸਰਵਾਜ ਜਿਸਦੇ ਨਾਲ ਇੱਕ ਔਰਤ ਵੀ ਸੀ ਇੱਕ ਦੂਸਰੀ ਬਜ਼ੁਰਗ ਔਰਤ ਦਿਆਂ ਸੋਨੇ ਦੀਆਂ ਚੂੜੀਆਂ ਅਤੇ ਕੰਨਾਂ ਦੀਆਂ ਵਾਲੀਆਂ ਉਤਰਵਾ ਕੇ ਲੈ ਗਿਆ ਔਰਤ ਅਨੁਸਾਰ ਸ਼ਾਇਦ ਬਜ਼ੁਰਗ ਨੋਸਰਵਾਜ ਵੱਲੋਂ ਉਸਨੂੰ ਹਿਪਨੋਟਾਈਜ਼ ਕਰ ਦਿੱਤਾ ਗਿਆ ਸੀ ਜਿਸ ਕਾਰਨ ਉਸਨੇ ਖੁਦ ਹੀ ਆਪਣੇ ਸਾਰੇ ਗਹਿਣੇ ਉਤਾਰ ਕੇ ਉਸਨੂੰ ਦੇ ਦਿੱਤੇ ਸੀ ਅਤੇ ਇਹ ਸਾਰੀ ਘਟਨਾ ਉੱਥੇ ਲੱਗੇ ਸੀਸੀਟੀਵੀ ਕੈਮਰੇ ਵਿੱਚ ਵੀ ਕੈਦ ਹੋਈ ਗਈ ਫਿਲਹਾਲ ਔਰਤ ਵੱਲੋਂ ਪੁਲਿਸ ਨੂੰ ਸ਼ਿਕਾਇਤ ਦੇ ਦਿੱਤੀ ਗਈ ਹੈ ਅਤੇ ਪੁਲਿਸ ਵੱਲੋਂ ਬਜ਼ੁਰਗ ਨੌ ਸਰਬਾਚ ਅਤੇ ਉਸ ਦੇ ਨਾਲ ਆਈ ਔਰਤ ਦੀ ਤਲਾਸ਼ ਸ਼ੁਰੂ ਕਰ ਦਿੱਤੀ ਗਈ ਹੈ ਮੇਰਾ ਨਾਮ ਮੀਨੂਆ ਹੈ ਮੇਰੇ ਮਦਰ ਇਨ-ਲੋ ਹੈ ਇਹਨਾਂ ਦਾ ਨਾਮ ਲਲਿਤਾ ਹੈ ਅਤੇ ਪੁਰਾਣਾ ਬੱਸ ਸਟੈਂਡ ਜੀਟੀ ਰੋਡ ਪੁਰਾਣੀ ਸਬਜ਼ੀ ਮੰਡੀ ਰੰਨੇ ਆ ਬਸ ਮੰਮੀ ਅੱਧਾ ਹੀ ਬੈਠੇ-ਬੈਠੇ ਖਾਣਾ ਖਾ ਰਹੇ ਸੀ ਖਾਣਾ ਖਾ ਕੇ ਮੰਮਾ ਕਹਿੰਦਾ ਕਿ ਇਹ ਆਚਾਰ ਲੈਣ ਨੇ ਆ ਕਿ ਇਹ ਚਾਰ ਪਾ ਲੈਣੇ ਆ ਸਾਹਮਣੇ ਨੀਚੇ ਹੀ ਸਾਡੇ ਆਚਾਰ ਮਿਲਦੇ ਆ ਨੀਚੇ ਆਚਾਰ ਲੈਣ ਗਏ ਆ ਬਸ ਅੰਬ ਲੈਣ ਗਏ ਆ ਕਿ ਅੰਬ ਲੈਣੇ ਆ ਅਜੇ ਨੀਚੇ ਗਏ ਹੀ ਆ ਤੇ ਇੱਕ ਬੰਦਾ ਮਿਲਿਆ ਵਾ ਬੰਦੇ ਨੇ ਬਸ ਇਹ ਹੀ ਕਿਹਾ ਵਾ ਕਿ ਮੈਨੂੰ ਮੈਂ ਹਰ ਦੁਆਰੋਂ ਆਇਆ ਵਾਂ ਮੈਨੂੰ ਬਵਾਸੀਰ ਦੀ ਬਿਮਾਰੀ ਆ ਤੇ ਇੱਥੇ ਕੋਈ ਮਤਲਬ ਕੋਈ ਦੁਕਾਨ ਹੈਗੀ ਆ ਤੇ ਦੱਸੋ ਮੰਮੀ ਨੇ ਪਤਾ ਨਹੀਂ ਕਾਲਜ ਰੋਡ ਵਾਲ ਦੱਸਿਆ ਜਾਂ ਅੱਧਰ-ਉੱਧ ਤਿਆ ਨਾਲ ਮੇਰੀ ਛੋਟੀ ਬੇਟੀ ਕਾਵਿਆ ਸੀ ਉਹ ਗਈ ਸੀ ਨਾਲ ਤੇ ਉਹਨਾਂ ਨੇ ਮੰਮੀ ਦੇ ਸਿਰ ਤੇ ਹੱਥ ਰੱਖਤਾ ਹੱਥ ਰੱਖ ਕੇ ਉਹਨਾਂ ਨੇ ਮਤਲਬ ਐਦਾ ਹੀ ਗੱਲਾਂ ਵਿੱਚ ਇੱਕ ਨਾਲ ਲੇਡੀ ਸੀ ਉਹਨਾਂ ਨੇ ਮਤਲਬ ਐਦਾ ਹੀ ਗੱਲਾਂ ਵਿੱਚ ਮੰਮੀ ਨੂੰ ਲਾਇਆ ਕਿ ਭੈਣ ਜੀ ਮਤਲਬ ਆਂਬ ਕਿੱਥੋਂ ਲੰਦੇ ਹੋ ਕਿੱਦਾਂ ਮਤਲਬ ਐਸਾ ਗੱਲਾਂ ਵਿੱਚ ਲਾ ਕੇ ਫਿਰ ਉਹ ਜੈਨਸ ਨੇ ਮੰਮੀ ਦੇ ਸਿਰ ਤੇ ਹੱਥ ਰੱਖਿਆ ਮੰਮੀ ਨੂੰ ਨਹੀਂ ਪਤਾ ਲੱਗਾ ਉਹ ਵਾਪਿਸ ਜੁੱਕੋ ਬੈਂਕ ਦੀ ਪੌੜੀਆਂ ਗਈਆਂ ਉੱਥੇ ਉਹਨਾਂ ਨੂੰ ਬਿਠਾ ਕੇ ਉਹਨਾਂ ਦੀ ਬਾਰ ਬਾਰ ਕਰਾਂ ਦੀਆਂ ਚੂੜੀਆਂ ਵਾਂ ਉਹ ਲਵਾਈਆਂ ਮੁੰਦਰੀ ਹੀ ਉਹ ਲਵਾਈਏ ਪੋਰਕਾਂ ਦੇ ਪੈਸੇ ਕਿਤੇ ਇਹਦੇ ਵਿੱਚ ਪਾ ਦੋ ਮੰਮੀ ਕੋ 20 ਰੁਪਏ ਗਏ ਆ ਚਾਰ ਮਤਲਬ ਅੰਬ ਕਟਵਾਏ ਸੀ ਉਹ ਉਹਦੇ 20 ਰੁਪਏ ਲੈ ਕੇ ਗਏ ਸੀ ਉਹ 20 ਰੁਪਏ ਵਿੱਚ ਪਾਏ ਆ ਤੇ ਉਹ ਸੰਘਾ ਕੇ ਮੰਮੀ ਦੀਆਂ ਚੂੜੀਆਂ ਲਾ ਕੇ ਲੈ ਕੇ ਨੇ ਤੇ ਹੁਣ ਐਫ ਆਰ ਮਤਲਬ ਸਟੇਟਮੈਂਟ ਲਖਵਾਈ ਦੀ ਆ ਥਾਣੇ ਸਟੇਟਮੈਂਟ ਸਾਨੂੰ ਐਚਓ ਸਾਹਿਬ ਨੇ ਕਿਹਾ ਵਾ ਕਿ ਅਸੀਂ ਤੁਹਾਨੂੰ ਮਤਲਬ ਜਲਦੀ ਤੋਂ ਜਲਦੀ ਬੰਦੇ ਫੜ ਕੇ ਅਸੀਂ ਤੁਹਾਨੂੰ ਮਤਲਬ ਕੀ ਵਿਸ਼ਵਾਸ ਦਵਾਇਆ ਵਾ ਕਿ ਅਸੀਂ ਉਹ ਬੰਦੇ ਫੜ ਕੇ ਤੇ ਪਤਾ ਕਰਕੇ ਤੁਹਾਨੂੰ ਦੱਸ ਦਵਾਂਗੇ ਬਾਕੀ ਉਹਨਾਂ ਨੇ ਜੋ ਵੀ ਵੀਡੀਓ ਸੀ ਕੈਮਰੇ ਉਹਦੇ ਵਿੱਚ ਆਪਣਾ ਸੀਸੀਟੀਵੀ ਵਿੱਚੋਂ ਸਾਰਾ ਉਹਨਾਂ ਨੇ ਮਤਲਬ ਰਿਕਾਰਡ ਕਰਕੇ ਸਾਰੇ ਆਪਣੇ ਪੁਲਿਸ ਵਿੱਚ ਸਾਰੇ ਗਰੁੱਪ ਵਿੱਚ ਉਹਨਾਂ ਨੇ ਸ਼ੇਅਰ ਕੀਤੀਆਂ ਵੈ ਤੇ ਬਾਕੀ ਉਹਨਾਂ ਨੇ ਕਿਹਾ ਕੋਈ ਗੱਲ ਨਹੀਂ ਆਪਾਂ ਮਾਤਾ ਜੀ ਤੁਹਾਨੂੰ ਪੂਰਾ ਆਪਾਂ ਵਿਸ਼ਵਾਸ ਦਿਵਾਉਂਦੇ ਆ ਕਿ ਆਪਾਂ ਜਲਦੋਂ ਜਲਦੋਂ ਬੰਦੇ ਫੜ ਲਵਾਂਗੇ ਮੈਂ ਇਹ ਹੀ ਕਹਿਣਾ ਚਾਹਾਂਗੀ ਚਲੋ ਉਹਨਾਂ ਨੇ ਇੱਕ ਹੁੰਦਾ ਬੰਦੇ ਨੂੰ ਕਿ ਅਸੀਂ ਛੁਰ ਤੋਂ ਪਾਈਆਂ ਸੀ ਉਹਨਾਂ ਨੇ ਪਾਈਆਂ ਹੀ ਆਪਣੀਆਂ ਛੁਰ ਤੋਂ ਛੂੜੀਆਂ ਪਾਈਆਂ ਸੀ ਇਹ ਜਮਾਨਾ ਕਿ ਅੱਜਕੱਲ ਸੋਨਾ ਪਾ ਕੇ ਬਾਹਰ ਨਾ ਨਿਕਲੋ ਤੇ ਇੱਕ ਜੜੇ ਆ ਬੰਦੇ ਰੋਕਦੇ ਨੇ ਪੁੱਛਦੇ ਨੇ ਰਸਤੇ ਪੁੱਛਦੇ ਨੇ ਜਾਂ ਕੁਝ ਪੁੱਛਦੇ ਨੇ ਬਿਲਕੁਲ ਵੀ ਇਹਨਾਂ ਕੋਲ ਨਾ ਖੜੇ ਹੋਵੋ ਇਨਾਂ ਦੀਆਂ ਗੱਲਾਂ ਵਿੱਚ ਨਾ ਉਹ ਚਾਂਤੇ ਵਿੱਚ ਨਾ ਉਹ ਹੁਣ ਉਹਨਾਂ ਨੇ ਪਤਾ ਨਹੀਂ ਕੀ ਸੁੰਗਾਇਆ ਕੀ ਕੀਤਾ ਬਟ ਮੈਂ ਇਹ ਹੀ ਕਹਿਣਾ ਚਾਹਾਂਗੀ ਕਿਸੇ ਦੇ ਕੋਲ ਨਾ ਕਹੋ ਅਨਨੋਨ ਬੰਦੇ ਕੋਲ ਕਿਸੇ ਕੋਲ ਨਾ ਖੜੇ ਹੋਵੋ ਬਾਕੀ ਇਹ ਹੀ ਆ ਕਿ ਜਿਹੜੇ ਇਹੋ ਜਿਹਾ ਫਰੋਡ ਕਰਦੇ ਨੇ ਨੁਕਸਾਨ ਹੁੰਦਾ ਹੈ ਤੁਹਾਨੂੰ ਪਤਾ ਅੱਜ ਕੱਲ ਚੀਜ਼ਾਂ ਜਿਸ ਤਰ੍ਹਾਂ ਬਣਾਈਆਂ ਜਾਂਦੀਆਂ ਹਨ ਤੇ ਮੈਂ ਚਾਹੁੰਦੀ ਆ ਕਿ ਇਹ ਜਿਹੜੇ ਗਰੋਅ ਆ ਜੋ ਵੀ ਕਰਦੇ ਨੇ ਕੰਮ ਆ ਇਹ ਜਲਦੋਂ ਜਲਦ ਪੜੇ ਜਾਣਾ